ਨਵਾਂ ਘਰ ਬਣਾਉਣਾ ਹਰ ਇਨਸਾਨ ਦਾ ਸੁਪਨਾ ਹੁੰਦਾ ਹੈ। ਅਸੀਂ ਲੱਖਾਂ ਰੁਪਏ ਇੱਟਾਂ, ਰੇਤਾ ਅਤੇ ਸਰੀਏ 'ਤੇ ਖਰਚ ਕਰ ਦਿੰਦੇ ਹਾਂ। ਪਰ ਕੀ ਤੁਸੀਂ ਜਾਣਦੇ ਹੋ ਕਿ ਨੱਬੇ ਪਰਸੈਂਟ ਲੋਕ ਇੱਕ ਬਹੁਤ ਵੱਡੀ ਗਲਤੀ ਕਰਦੇ ਹਨ? ਉਹ ਹੈ ਕਿ ਗਲਤ ਸੀਮਿੰਟ ਦੀ ਚੋਣ। ਫਿਰ ਬਾਅਦ 'ਚ ਨਤੀਜਾ ਕੀ ਨਿਕਲਦਾ ਹੈ? ਸਾਲ ਦੋ ਸਾਲਾਂ ਬਾਅਦ ਕੰਧਾਂ 'ਚ ਸਲਾਬ ਆਉਣ ਲੱਗ ਜਾਂਦੀ ਹੈ, ਛੱਤਾਂ ਚੋਣ ਲੱਗ ਜਾਂਦੀਆਂ ਨੇ ਅਤੇ ਮਹਿੰਗੇ ਪੇਂਟ ਝੜਨ ਲੱਗ ਜਾਂਦੇ ਨੇ। ਅੱਜ ਅਸੀਂ ਗੱਲ ਕਰਾਂਗੇ ਕਿ ਕੰਪਨੀਆਂ ਜਿਹੜੇ ਤਿੰਨ ਤਰ੍ਹਾਂ ਦੇ ਸੀਮਿੰਟ ਬਣਾਉਂਦੀਆਂ ਨੇ। ਇਹ ਸਾਰੀਆਂ ਹੀ ਕੰਪਨੀਆਂ ਜਿਹੜੀਆਂ, ਉਹ ਹਰ ਕੰਪਨੀ ਤਿੰਨ ਤਰ੍ਹਾਂ ਦੇ ਸੀਮਿੰਟ ਜ਼ਰੂਰ ਬਣਾਉਂਦੀ ਹੈ। ਸੀਮਿੰਟ ਦਾ ਨਾਂ ਹੁੰਦਾ ਹੈ O P C, P P C ਅਤੇ P S C। ਉਹਨਾਂ ਵਿੱਚੋਂ ਤੁਹਾਡੇ ਘਰ ਲਈ ਕਿਹੜਾ ਸਹੀ ਹੈ, ਅੱਜ ਅਸੀਂ ਉਸੇ ਬਾਰੇ ਹੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ O P C ਦੀ। ਇਹ ਸੀਮਿੰਟ ਪੁਰਾਣੇ ਸਮਿਆਂ ਤੋਂ ਹੀ ਚੱਲਦਾ ਆ ਰਿਹਾ ਹੈ। ਇਹ ਬਹੁਤ ਜਲਦੀ ਸੈੱਟ ਹੁੰਦਾ ਹੈ ਅਤੇ ਇਸ ਦੀ ਤਾਕਤ, ਸਟਰੈਂਥ ਬਹੁਤ ਤੇਜ਼ੀ ਦੇ ਨਾਲ ਵੱਧਦੀ ਹੈ। ਅਤੇ ਇਹਨੂੰ ਕਿੱਥੇ ਵਰਤਣਾ ਚਾਹੀਦਾ ਹੈ? ਜਿੱਥੇ ਤੁਸੀਂ ਚਾਹੁੰਦੇ ਹੋ ਕਿ ਬਹੁਤ ਤੇਜ਼ੀ ਨਾਲ ਕੰਮ ਹੋਵੇ, ਜਿਵੇਂ ਕਿ ਬਹੁਤ ਜ਼ਿਆਦਾ ਮੰਜ਼ਿਲ ਇਮਾਰਤ ਜਾਂ ਪੁਲ ਦਾ ਕੰਮ ਹੋਵੇ, ਆਪਾਂ ਇਹਨੂੰ ਉੱਥੇ ਵਰਤ ਸਕਦੇ ਹਾਂ ਜਿੱਥੇ ਤੁਹਾਨੂੰ ਛੇਤੀ ਮਜ਼ਬੂਤੀ ਚਾਹੀਦੀ ਹੋਵੇ। ਅਤੇ ਇਸ ਦੀ ਇੱਕ ਕਮਜ਼ੋਰੀ ਵੀ ਹੈ, ਇਸ ਵਿੱਚ ਗਰਮੀ, ਹੀਟ ਆਫ ਹਾਈਡਰੇਸ਼ਨ ਬਹੁਤ ਜ਼ਿਆਦਾ ਨਿਕਲਦੀ ਹੈ। ਜੇ ਤੁਸੀਂ ਇਸ ਦੀ ਤਰਾਈ, ਮਤਲਬ ਕਿ ਕੋਰਿੰਗ ਬਹੁਤ ਜ਼ਿਆਦਾ ਨਹੀਂ ਕਰਦੇ, ਤਾਂ ਕੰਧਾਂ ਵਿੱਚ ਬਰੀਕ ਬਰੀਕ ਤਰੇੜਾਂ ਆਉਣ ਦਾ ਡਰ ਰਹਿੰਦਾ ਹੈ। ਅੱਜ ਕੱਲ੍ਹ ਘਰਾਂ ਦੀ ਉਸਾਰੀ ਲਈ ਇਸ ਦੀ ਵਰਤੋਂ ਥੋੜ੍ਹੀ ਵੱਧ ਗਈ ਹੈ। ਅਤੇ ਹੁਣ ਗੱਲ ਕਰਦੇ ਹਾਂ ਸੀਮਿੰਟ ਦੀ, ਜੋ ਅੱਜ ਕੱਲ੍ਹ ਸਭ ਤੋਂ ਵੱਧ ਵਰਤਿਆ ਜਾਂਦਾ ਹੈ, ਪੀ ਪੀ ਸੀ। ਅੱਜ ਕੱਲ੍ਹ ਜ਼ਿਆਦਾ ਕੰਪਨੀ ਇਹੀ ਰਿਕਮੈਂਡ ਕਰਦੀ ਹੈ ਅਤੇ ਜ਼ਿਆਦਾ ਠੇਕੇਦਾਰ ਇਹੀ ਲਾ ਰਹੇ ਆ। ਇਹਦਾ ਪੂਰਾ ਨਾਂ ਹੁੰਦਾ ਹੈ ਪੋਰਟਲੈਂਡ ਪੋਨਲਾਜਾ ਸੀਮੈਂਟ, ਜਿਹਨੂੰ ਆਪਾਂ ਸ਼ੋਰਟ ਫਾਰਮ 'ਚ ਪੀ ਪੀ ਸੀ ਕਹਿ ਦਿੰਦੇ ਹਾਂ। ਇਸ ਵਿੱਚ ਫਲਾਈ ਐਸ ਇਸ ਵਿੱਚ ਫਲਾਈ ਐਸ ਜ਼ਿਆਦਾ ਮਿਲਾਈ ਹੁੰਦੀ ਹੈ। ਇਹਦੇ ਫਾਇਦੇ ਇਹ ਹੈ ਕਿ ਸਲਾਬ ਤੋਂ ਬਚਾਅ। ਇਸਦੇ ਕਣ ਬਹੁਤ ਬਰੀਕ ਹੁੰਦੇ ਹਨ, ਜੋ ਕੰਧਾਂ ਦੇ ਅੰਦਰਲੇ ਮਹੀਨ ਛੇਕਾਂ ਨੂੰ ਬੰਦ ਕਰ ਦਿੰਦੇ ਹਨ। ਇਸ ਨਾਲ ਪਾਣੀ ਅੰਦਰ ਤੱਕ ਨਹੀਂ ਜਾਂਦਾ ਅਤੇ ਸਲਾਬ ਬਹੁਤ ਘੱਟ ਆਉਣ ਦੇ ਚਾਂਸ ਹੁੰਦੇ ਆ। ਅਤੇ ਦੂਜੇ ਨੰਬਰ 'ਤੇ ਇਹ 'ਚ ਤਰੇੜਾਂ ਨਹੀਂ ਆਉਂਦੀਆਂ। ਇਹ ਹੌਲੀ ਹੌਲੀ ਸੈੱਟ ਹੁੰਦਾ ਹੈ, ਜਿਸ ਕਰਕੇ ਇਹਦੇ 'ਚ ਗਰਮੀ ਘੱਟ ਨਿਕਲਦੀ ਆ ਅਤੇ ਕਰੈਕ ਆਉਣ ਦੇ ਚਾਂਸ ਵੀ ਬਹੁਤ ਘੱਟ ਜਾਂਦੇ ਆ। ਪਲਾਸਟਰ ਲਈ ਆਪਾਂ ਇਹਨੂੰ ਬੈਸਟ ਕਹਿ ਸਕਦੇ ਹਾਂ। ਪਲਾਸਟਰ ਅਤੇ ਚਿਨਾਈ ਲਈ ਸਭ ਤੋਂ ਉੱਤਮ ਹੈ, ਕਿਉਂਕਿ ਇਹ ਬਹੁਤ ਮੁਲਾਇਮ, ਸਮੂਥ ਫਿਨਿਸ਼ਿੰਗ ਦਿੰਦਾ ਹੈ। ਹੁਣ ਆਉਂਦਾ P S C. P S C cement ਜਿੱਥੇ ਪਾਣੀ ਜਾਂ ਸੇਮ ਜ਼ਿਆਦਾ ਹੋਵੇ। ਇਹਦੀ ਫੁੱਲ ਫਾਰਮ ਹੈਗੀ ਹੈ ਪੋਰਟਲੈਂਡ ਸਲੈਗ ਸੀਮੈਂਟ। ਇਹ ਸੀਮੈਂਟ ਉੱਥੇ ਵਰਤਿਆ ਜਾਂਦਾ ਹੈ ਜਿੱਥੇ ਜ਼ਮੀਨ ਵਿੱਚ ਸ਼ੋਰਾ ਜਾਂ ਕੈਮੀਕਲ ਜ਼ਿਆਦਾ ਹੋਵੇ, ਜਿੱਥੇ ਪਾਣੀ ਦੀ ਮਾਰ ਬਹੁਤ ਹੀ ਜ਼ਿਆਦਾ ਹੋਵੇ, ਜਿਵੇਂ ਨਹਿਰਾਂ ਦੇ ਨੇੜੇ ਜਾਂ ਬੇਸਮੈਂਟ ਵਿੱਚ ਹੋ ਗਿਆ, ਜਾਂ ਆਪਾਂ ਹੋਰ ਵੀ ਦੇਖ ਸਕਦੇ ਹਾਂ ਕਿ ਜਿੱਥੇ ਜ਼ਿਆਦਾ ਸਲਾਬ ਆ ਰਹੀ ਹੈ। ਖਾਸੀਅਤ ਇਹਦੇ ਵਿੱਚ ਇਹ ਹੈ, ਇਹ ਕੈਮੀਕਲ ਅਤੇ ਅਸਲੇ ਦੇ ਹਮਲੇ ਨੂੰ ਸਹਿਣ ਸ਼ਕਤੀ ਰੱਖਦਾ ਹੈ, ਮਤਲਬ ਕਿ ਉਹਦੇ 'ਚ ਲੜਨ ਦੀ ਤਾਕਤ ਜ਼ਿਆਦਾ ਹੁੰਦੀ ਹੈ। ਜੇ ਤੁਹਾਡੇ ਇਲਾਕੇ 'ਚ ਪਾਣੀ ਖਾਰਾ ਹੈ, ਤਾਂ ਤੁਹਾਡੇ ਲਈ ਪੀ ਐਸ ਸੀ ਤੁਹਾਡੇ ਲਈ ਵਰਦਾਨ ਹੈ। ਇਹ ਤੁਹਾਡੇ ਸਰੀਏ ਨੂੰ ਜੰਗ, ਰਸਟ ਲੱਗਣ ਤੋਂ ਵੀ ਬਚਾਵੇਗਾ। ਜੰਗ ਘੱਟ ਲੱਗੇਗੀ ਸਰੀਏ ਨੂੰ ਅਤੇ ਨਾਲ ਕਰੈਕ ਬਹੁਤ ਘੱਟ ਆਉਣਗੇ। ਜੇ ਹੁਣ ਆਪਾਂ ਸਲੈਬ ਦੇ ਕਰੈਕ ਦੀ ਵੀ ਗੱਲ ਕਰੀਏ, ਤਾਂ ਲੋਕ ਗਲਤੀ ਕਿੱਥੇ ਕਰਦੇ ਨੇ? ਲੋਕ ਇੱਕ ਤਾਂ ਸਸਤਾ ਸੀਮਿੰਟ ਭਾਲਦੇ ਨੇ, ਉਹਦੇ 'ਚ ਫਿਰ ਇਹ ਨਹੀਂ ਦੇਖਦੇ ਕਿ ਪੀ ਸੀ ਸੀ ਹੈ ਜਾਂ O P C ਹੈ। O P C ਵੀ ਵਰਤ ਲੈਂਦੇ ਨੇ, ਪਰ ਤਰਾਈ ਬਹੁਤ ਘੱਟ ਕਰਦੇ ਨੇ, ਜਿਸ ਨਾਲ ਤਰੇੜਾਂ ਜ਼ਿਆਦਾ ਆ ਜਾਂਦੀਆਂ ਨੇ ਅਤੇ ਲੈਂਟਰ ਪਾਉਣ ਵੇਲੇ ਵਾਈਬ੍ਰੇਟਰ ਦੀ ਵੀ ਵਰਤੋਂ ਨਹੀਂ ਕਰਦੇ। ਉਹਦੇ ਨਾਲ ਮੇਜਰ ਕਾਰਨ ਇਹੀ ਹੈ ਕਿ ਸਲੈਬ ਦੇ ਵਿੱਚ ਹਵਾ ਰਹਿ ਜਾਂਦੀ ਹੈ ਅਤੇ ਹਵਾ ਦੇ ਵਿੱਚ ਦੀ ਪਾਣੀ ਸਰੀਏ ਨੂੰ ਲੱਗਦਾ ਅਤੇ ਸਰੀਆ ਫਿਰ ਫੁੱਲਦਾ ਅਤੇ ਦੂਜੀ ਦੇ ਨਾਲ ਕਰੈਕ ਜ਼ਿਆਦਾ ਵੱਧਦੇ ਆ। ਅਤੇ ਮੇਰੀ ਸਲਾਹ ਇਹੀ ਹੈ ਕਿ ਘਰ ਦੀ ਚਿਣਾਈ ਅਤੇ ਪਲਾਸਟਰ ਲਈ ਪੀ ਪੀ ਸੀ ਵਰਤੋ। ਜੇ ਤੁਸੀਂ ਨੀਹਾਂ ਭਰ ਰਹੇ ਹੋ ਜਾਂ ਬੇਸਮੈਂਟ ਬਣਾ ਰਹੇ ਹੋ, ਪੀ ਐਸ ਸੀ ਵੱਲ ਤੁਸੀਂ ਜਾ ਸਕਦੇ ਹੋ। ਸੋ ਆਪਾਂ ਸੀਮਿੰਟ ਦਾ ਸਿਰਫ ਬ੍ਰਾਂਡ ਵੇਖ ਕੇ ਨਾ ਲਓ, ਉਸ ਦੀ ਕਿਸਮ ਉਹਨੂੰ ਦੇਖੋ ਆਪਾਂ ਕਿਸ ਟਾਈਪ ਵਰਤਣਾ ਹੈ। ਇੱਕ ਵਾਰ ਸਹੀ ਚੋਣ ਤੁਸੀਂ ਕਰ ਲਈ ਤਾਂ ਤੁਹਾਡਾ ਘਰ ਕਈ ਪੀੜ੍ਹੀਆਂ ਤੱਕ ਮਜ਼ਬੂਤ ਰਹਿ ਸਕਦਾ ਹੈ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਜ਼ਰੂਰ ਸਾਂਝਾ ਕਰਿਓ। ਘਰ ਬਣਾਉਣ ਦੀ ਤਿਆਰੀ ਕਰ ਰਹੇ ਹੋ ਤਾਂ ਅਗਲੀ ਵੀਡੀਓ ਕਿਸ ਵਿਸ਼ੇ 'ਤੇ ਬਣਾਈਏ, ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।